ਜਿਵੇਂ ਨਸ਼ਾ ਸਮੈਕ ਦਾ ਲੱਗਿਆ ਸੀ ਨਾ ਟੱਬਰ ਨੂੰ, ਹੁਣ ਤੋੜ ਜਿਹੜੀ ਉਹ ਨਸ਼ਾ ਹੁਣ ਖਤਮ ਹੋਣ ਵਾਲਾ ਰਹਿ ਗਏ ਪੁੱਤ, ਗਿਣਤੀ ਦੇ 20 ਦਿਨ ਰਹਿ ਗਏ। ਆ ਜਿਪਸੀਆਂ ਜੁਪਸੀਆਂ ਤੁਹਾਡੀਆਂ ਹੁਣ ਖੋਲ੍ਹਣੀਆਂ ਨੇ। ਇਹਦਾ ਮਤਲਬ 5-500, 700 ਦੇ ਕੇ ਖਰੀਦਦਾ ਰਿਹਾ ਜੇ ਤੂੰ ਇਹੋ ਜਿਹੀਆਂ ਗੱਲਾਂ ਕਰਦਾ। ਸੋ ਇਹਨਾਂ ਲੋਕਾਂ ਨੇ ਤੈਨੂੰ ਦੋ ਵਾਰੀ ਜਿਤਾਇਆ, ਐਤਕੀ ਇਹਨਾਂ ਨੇ ਤੈਨੂੰ ਤੇਰੇ ਅੰਜਾਮ ਤੇ ਪਹੁੰਚਾਉਣਾ। ਨਾ ਜਿਤਾਉਂਦੇ ਤੇ ਜਿਹੜਾ ਕੰਮ ਹੋ ਰਿਹਾ ਇਹ ਵੀ ਨਹੀਂ ਹੋਣੇ ਸੀ, ਕਿਉਂਕਿ ਇਸ ਬੰਦੇ ਦੀ ਜਿਹੜੀ ਜ਼ਬਾਨ ਤੇ ਸੋਚ ਐਡੀ ਗੰਦੀ ਆ, ਇਹਨੂੰ ਕੋਈ ਮੂੰਹ ਨਹੀਂ ਉੱਤੇ ਲਾ ਕੇ ਰਾਜੀ, ਨਾ ਸੀਐਮ ਨਾ ਪੀਐਮ ਇਹਨਾਂ ਨੂੰ ਪੰਜੀ ਦੇਣ ਨੂੰ ਤਿਆਰ ਨਹੀਂ। ਜਿਹੜਾ ਲੋਕਾਂ ਨੂੰ ਕ੍ਰਾਂਤੀਕਾਰੀ ਕਹਿੰਦਾ ਹੁੰਦਾ ਸੀ, ਕ੍ਰਾਂਤੀਕਾਰੀ ਸੋਚ ਕਹਿੰਦਾ ਹੁੰਦਾ ਸੀ, ਅੱਜ ਐਡਾ ਫਰਸਟ੍ਰੇਟ ਹੋ ਗਿਆ ਇਹ ਐਮਐਲਏ। ਮੈਂ ਨਾਂ ਨਹੀਂ ਲੈਂਦਾ ਇਹਦਾ, ਇਸ ਗੰਦੇ ਬੰਦੇ ਦਾ ਨਾਂ ਲੈਣਾ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਹੁਣ ਦੁਨੀਆ ਇਹਨੂੰ ਘਰਾਂ 'ਚ ਵੀ ਵਾੜਨੋਂ ਹਟ ਗਈ। ਅੱਜ ਇੰਨੀ ਫਰਸਟ੍ਰੇਸ਼ਨ ਸਿਰ ਤੇ ਚੜ੍ਹ ਗਈ, ਇਹਨਾਂ 5-500, 700-700 ਵਾਲੇ ਬੰਦਿਆਂ ਨੇ ਹੀ ਤੈਨੂੰ ਪਿਛਲੀ ਵਾਰੀ ਜਿਤਾਇਆ ਸੀ, ਜਿਨ੍ਹਾਂ ਨੂੰ ਅੱਜ 500-700 ਕਹਿ ਗਿਆ। ਆ ਸੁਣਾਇਓ ਜੀ ਕਰਾ,
ਤੁਸੀਂ ਬੋਰਡ ਲਾ ਲਿਆ ਉਹਦਾ, ਸ਼ਰਮ ਕਰ ਲਓ।
ਸਭ ਦੇ ਆਧਾਰ ਕਾਰਡ ਕਰ ਲਏ ਸੀ।
ਸ਼ਰਮ ਕਰ ਲਓ।
ਜਿਹੜੇ ਲੱਖਾਂ ਲਾਇਆ ਉਹਦਾ ਨਹੀਂ, ਜਿਹੜਾ 5-700 ਦੇ ਗਿਆ ਤੇ ਉਹਦਾ ਝੰਡਾ ਚੱਕੀ ਫਿਰੋ।
ਇੱਥੋਂ ਕਹਿ ਕੇ ਗਏ ਉਦੋਂ ਆਪਾਂ ਇੱਥੇ ਨਹੀਂ ਸੀਗੇ।
ਹਟ ਜਾਓ ਇਹ ਗੱਲ ਕਰਨ ਤੋਂ। ਤੁਹਾਨੂੰ ਇਹ ਮਾਣ ਤੇ ਪ੍ਰਾਊਡ ਹੋਣਾ ਚਾਹੀਦਾ ਪੂਰੇ ਪੰਜਾਬ ਦੇ ਵਿੱਚੋਂ।
ਨਿਰਮਲ ਸਿੰਘ ਖਹਿਰਾ, ਕਮਲਜੀਤ ਸਿੰਘ ਕੜਵਲ, ਕਮਲਜੀਤ ਸਿੰਘ ਕੜਵਲ।
ਪੰਜਾਬ ਦੇ ਵਿੱਚ ਜਿਵੇਂ-ਜਿਵੇਂ ਵੋਟਾਂ ਨਜ਼ਦੀਕ ਆ ਰਹੀਆਂ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਵਿੱਚ ਵੱਡੇ-ਵੱਡੇ ਮੰਤਰੀ, ਮੌਜੂਦਾ ਸਰਕਾਰ ਦੇ ਵਿਧਾਇਕ ਅਤੇ ਹੋਰ ਸੀਨੀਅਰ ਅਧਿਕਾਰੀ ਸੜਕਾਂ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਲੱਗ ਪਏ ਨੇ। ਇਹ ਤਸਵੀਰਾਂ ਲੁਧਿਆਣਾ ਦੇ ਵਾਰਡ ਨੰਬਰ 47 ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਾਂਗਰਸੀ ਨੇਤਾ ਕਵਲਜੀਤ ਸਿੰਘ ਕੜਵਲ ਅਤੇ ਕੌਂਸਲਰ ਪਤੀ ਨਿਰਮਲ ਖਹਿਰਾ ਨੇ ਇਲਾਕੇ ਦਾ ਜਾਇਜ਼ਾ ਲਿਆ, ਤਾਂ ਦੂਸਰੇ ਪਾਸੇ ਉਹਨਾਂ ਨੇ ਇਲਾਕੇ ਦੇ ਵਿਧਾਇਕ ਸਿਮਰਜੀਤ ਸਿੰਘ ਬੈਂਸ ਤੇ ਵੀ ਕਈ ਨਿਸ਼ਾਨੇ ਸਾਧੇ।
ਕਾਫੀ ਹੱਦ ਤੱਕ ਟੀਆਂ ਪੈ ਚੁੱਕੀਆਂ ਸੀ, ਕੋਈ ਹੱਲ ਨਹੀਂ ਹੋਇਆ। ਅਸੀਂ ਕੜਵਲ ਸਾਹਿਬ ਨੂੰ ਬੇਨਤੀ ਕੀਤੀ, ਮੰਤਰੀ ਸਾਹਿਬ ਨੂੰ ਕੀਤੀ, ਉਹਨਾਂ ਦੇ ਟੈਂਡਰ ਲਾ ਕੇ ਅੱਜ ਇਹ ਕੰਮ ਸ਼ੁਰੂ ਹੋ ਗਿਆ। ਸ਼ੁਰੂ ਉਦਘਾਟਨ ਕਰਨ ਨਹੀਂ ਆ, ਇਹ ਬਣਾ ਚੁੱਕੇ ਆ, ਇਹ ਚੱਲਣ ਜਾ ਰਿਹਾ ਵਾ। ਜਿੰਨੇ ਦਿੱਕਤਾਂ ਸੀਗੀਆਂ, ਸੀਵਰ ਦੀ ਸਮੱਸਿਆ ਸਾਰੇ ਗਲੀ ਦੇ ਹੱਲ ਹੋ ਗਏ। ਮੇਨ ਜਿਹੜੀ ਸਮੱਸਿਆ ਚੱਲਦੀ ਪਈ ਆ, ਉਹਦਾ ਵੀ ਅਸੀਂ ਲਗਭਗ ਜਲਦੀ, ਜਿਹੜੀ ਪਾਈਪਲਾਈਨ ਇਹਦੀ ਗਲਤ ਪਈ ਹੋਈ ਆ, ਮੰਨ ਲਓ ਟੇਢੀ ਪਈ ਆ, ਜੋ ਇਹ ਪਹਿਲੇ ਕੌਂਸਲਰ ਸਾਹਿਬ ਸੀ ਜਿਹੜੇ ਇੱਥੋਂ ਸੀਗੇ ਜਾਂ ਨਹੀਂ ਦੇਖ ਪਾਏ, ਜਾਂ ਐਮਐਲਏ ਸਾਹਿਬ ਵੀ ਆਏ ਤਾਂ ਉਹਨਾਂ ਨੇ ਵੀ ਕਿਸੇ ਨੇ ਕੁਛ ਨਹੀਂ ਕੀਤਾ, ਬਸ ਸਾਹਿਬ ਬਣੀ ਘੁੰਮਦੇ ਰਹੇ, ਕੰਮ ਕਿਸੇ ਨੇ ਨਹੀਂ ਕੀਤਾ। ਤੇ ਅੱਜ ਮੈਂ ਸਮਝਦਾ ਹਲਕਾ ਆਤਮਨਗਰ ਦੇ ਵਿੱਚ ਕੜਵਲ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਡਿਵੈਲਪਮੈਂਟ ਹੋ ਰਹੀ ਆ, ਇੱਕ ਮਿਸਾਲ ਆ। ਜੋ ਕਿ ਕੰਮ ਮੈਂ ਸਮਝਦਾ 30-30 ਸਾਲ ਦੇ ਨਹੀਂ ਹੋਏ, 25 ਸਾਲ ਦੇ ਨਹੀਂ ਹੋਏ, ਉਹ ਕੰਮ ਹੋਏ ਨੇ ਤੇ ਕੰਮ ਹੋ ਰਹੇ ਨੇ, ਇਕੱਲੇ ਉਦਘਾਟਨ ਨਹੀਂ ਹੋ ਰਹੇ।
50 ਸਾਲ ਦੇ ਨੇ।
ਚੰਦ ਦਿਨਾਂ ਦੇ ਵਿੱਚ ਮੈਂ ਸਮਝਦਾ ਕਰੋੜਾਂ ਦੀ ਡਿਵੈਲਪਮੈਂਟ ਦੇ ਵਾਰਡ ਨੰਬਰ 47 'ਚ ਹੋਏ ਆ। ਜੇ ਹਲਕੇ ਦੀ ਗੱਲ ਕਰੀਏ ਤਾਂ ਕਿੱਥੇ ਤੱਕ ਉਹਦੀ ਅਮਾਊਂਟ ਪਹੁੰਚ ਜਾਣੀ ਆ, ਕਿਉਂਕਿ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਕੌਂਸਲਰ ਦੇ ਇਲੈਕਸ਼ਨ ਦੌਰਾਨ ਜਾਂ ਜਦੋਂ ਕੜਵਲ ਸਾਹਿਬ ਇੱਥੋਂ ਐਮਐਲਏ ਦੇ ਇਲੈਕਸ਼ਨ ਲੜੇ ਤੇ ਉਸ ਸਮੇਂ ਦੇ ਵਾਅਦੇ ਹਾਰਨ ਤੋਂ ਬਾਅਦ ਵੀ ਉਹ ਵਾਅਦੇ ਪੂਰੇ ਕਰਦੇ ਪਏ ਨੇ। ਜੇ ਆਪਾਂ ਉਹਨਾਂ ਨੂੰ ਜਿਤਾ ਕੇ ਭੇਜਦੇ ਤਾਂ ਉਹਦੇ ਵਾਅਦੇ ਕਿੱਥੇ ਖੜਨੇ ਸੀ। ਅੱਜ ਸਾਨੂੰ ਲੋੜ ਆ, ਅੱਖਾਂ ਖੋਲ੍ਹਣ ਦੀ ਲੋੜ ਆ, ਦਿਮਾਗ ਖੋਲ੍ਹਣ ਦੀ ਲੋੜ ਆ। ਜਿਹੜਾ ਇਨਸਾਨ, ਨੇਤਾ, ਵਰਕਰ ਲੋਕਾਂ 'ਚ ਵਿਚਰਦਾ, ਲੋਕਾਂ ਦੇ ਕੰਮ ਕਰਦਾ, ਲੋਕਾਂ ਦੀ ਦੁੱਖ ਸੁੱਖ ਸੁਣਦਾ, ਲੋਕਾਂ ਨੂੰ ਜੋ ਜ਼ਰੂਰਤ ਆ ਉਹ 'ਤੇ ਖੜਦਾ, ਉਹਨੂੰ ਮਾਣ ਤੇ ਸਨਮਾਨ, ਇੱਜ਼ਤ ਦੇਣੀ ਚਾਹੀਦੀ ਆ। ਇਹ ਮੈਂ ਆਪਣੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਵੀ ਕਰਦਾ, ਕਿਉਂਕਿ ਇੱਥੇ ਉਦਘਾਟਨ ਕਰਨ ਜਾਂਦੇ ਆ, ਜਿਵੇਂ ਹੁਣ ਪਤਾ ਲੱਗਿਆ ਅੱਜ ਉਦਘਾਟਨ ਕੀਤਾ ਗਿਆ। ਪਹਿਲਾਂ ਤਾਂ ਇਹ ਦੇਖੋ ਵੀ ਉਦਘਾਟਨ ਹੋਇਆ ਕਾਹਦਾ ਵਾ। ਇੱਕ ਟਿਊਬਵੈੱਲ ਦਾ ਉਦਘਾਟਨ ਹੋਇਆ, ਪਰ ਉਹ ਟਿਊਬਵੈੱਲ ਲੋਕਾਂ ਨੂੰ ਪਾਣੀ ਦੇ ਰਹੇ ਆ। ਪਹਿਲਾਂ ਇਹ ਤਾਂ ਪਤਾ ਕਰੋ ਵੀ ਉਹ ਪਾਣੀ ਲੋਕਾਂ ਨੂੰ ਪੀਣ ਨੂੰ ਦਿੱਤਾ ਜਾਏਗਾ, ਫਿਰ ਤਾਂ ਆਪਾਂ ਮੰਨ ਸਕਦੇ ਵੀ ਉਹਦਾ ਟਿਊਬਵੈੱਲ ਦਾ ਉਦਘਾਟਨ ਹੋਇਆ। ਉਹ ਸਿਰਫ ਜਿਹੜਾ ਉੱਥੇ ਘਾਹ ਲੱਗਿਆ, ਉਹ ਘਾਹ ਦੇ ਵਾਸਤੇ ਪਾਣੀ ਆ, ਨਾ ਕਿ ਲੋਕਾਂ ਨੂੰ ਗੁੰਮਰਾਹ ਕੀਤਾ। ਟਿਊਬਵੈੱਲ ਦਾ ਉਦਘਾਟਨ ਕੀਤਾ ਜਾ ਰਿਹਾ, ਉਹ ਛੋਟਾ ਜਿਹੜੇ ਕਿ ਆਪਾਂ ਆਪਣੇ ਘਰਾਂ ਦੇ ਵਿੱਚ ਸਮਰਸੀਬਲ ਲਾ ਲੈਂਦੇ ਆ ਛੋਟਾ, ਉਹ ਲਾਇਆ ਗਿਆ ਵਾ, ਉਹਨੂੰ ਕਿਹਾ ਕੁਝ ਹੋਰ ਜਾ ਰਿਹਾ ਵਾ। ਇਸ ਕਰਕੇ ਜੋ ਮਨਜੀਤ ਨਗਰ ਦੇ ਵਿੱਚ ਇਸ ਗਲੀ ਦੇ ਵਿੱਚ ਦਿੱਕਤ ਸੀ, ਉਹ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਖਤਮ ਹੋ ਜਾਏਗੀ।
ਅੱਜ ਵਾਰਡ ਨੰਬਰ 47, ਜਿੱਥੋਂ ਨਿਰਮਲ ਕਿਆੜਾ ਜੀ ਦੀ ਧਰਮ ਪਤਨੀ ਉੱਥੋਂ ਕਾਉਂਸਲਰ ਨੇ, ਤੇ ਦੋ ਜਿਹੜੀ 6 ਨੰਬਰ, ਸੌਰੀ 6 ਨੰਬਰ ਦੇ ਮੋੜ ਤੇ ਖੜੇ ਆ, ਜਿੱਥੇ ਹਮੇਸ਼ਾ ਇਹ ਗਲੀ ਪਾਣੀ ਨਾਲ ਭਰੀ ਰਹਿੰਦੀ ਸੀ। ਤੇ ਮੈਂ ਪਿਛਲੇ ਸਮਝਦੇ 10 ਸਾਲ ਤੋਂ ਇਹੀ ਹਾਲਾਤ ਸੀ ਇੱਥੇ। ਬੜੇ ਆਏ, ਬੜੇ ਗਏ, ਬੜੇ ਇੱਥੇ MLA ਜਿੱਤੇ, ਬੜੇ ਗਏ, ਪਰ ਇਹਨਾਂ ਦੀਆਂ ਵੋਟਾਂ ਲੈਣ ਤੋਂ ਬਿਨਾਂ ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲਈ। ਸੋ ਨਿਰਮਲ ਕਿਆੜਾ ਜੀ ਨੇ ਜਿਹੜਾ ਇਹ ਕੰਮ ਕਰਾਇਆ, ਮੈਂ ਇਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ। ਤੇ ਉਸ ਤੋਂ ਬਾਅਦ ਜਿਹੜਾ ਇਹ ਦੱਸ ਰਿਹਾ ਇਸ ਰੋਡ ਦੀ ਵੀ ਜਿਹੜੀ ਇਹਨਾਂ ਦੀ ਫਾਈਲ ਜਿਹੜੀ ਉਹ ਵੀ ਇਹਨਾਂ ਨੇ ਪਾਸ ਕਰਾ ਲਈ ਆ ਕਾਉਂਸਲਰ ਕੋਟੇ 'ਚ। ਸੋ ਇਸ ਗੱਲ ਦੀ ਮੈਂ ਇਹਨਾਂ ਨੂੰ ਮੁਬਾਰਕ ਦਿੰਦਾ। ਤੇ ਉੱਥੇ ਹੀ ਜਿਹੜੇ ਪੰਜਾਬ ਸਰਕਾਰ ਵੱਲੋਂ ਜਿਹੜੇ ਫੰਡ ਆਏ ਨੇ ਪੰਜਾਬ ਨਿਰਮਾਣ ਯੋਜਨਾ ਦੇ, ਉਹ ਵੀ ਜਿਹੜੇ ਇਹਨਾਂ ਦੇ ਵਾਰਡ ਦੇ ਜਿਹੜੇ ਚੈੱਕ ਆਏ ਹੋਏ ਨੇ, ਉਹ ਅੱਜ ਸੁਨੇਹਾ ਲੱਗ ਜੂਗਾ। ਉਹ ਵੀ ਕੱਲ੍ਹ ਨੂੰ ਅਸੀਂ ਵਾਰਡ ਨੰਬਰ 47 ਦੇ ਚੈੱਕ ਵੀ ਵੰਡ ਰਹੇ ਹਾਂ, ਤਾਂ ਕਿ ਜਿਹੜਾ ਸਰਕਾਰ ਦੀਆਂ ਸਹੂਲਤਾਂ ਨੂੰ ਘਰ ਘਰ ਤੱਕ ਪਹੁੰਚਾਇਆ ਜਾ ਸਕੇ, ਨਾ ਕਿ ਸਰਕਾਰ ਦੇ ਨਾਲ ਅਸੀਂ ਕਲੇਸ਼ ਪਾ ਕੇ ਲੋਕਾਂ ਦੀਆਂ ਫੈਸਿਲਿਟੀਆਂ ਨੂੰ ਦਬਾਇਆ ਨਹੀਂ, ਅਸੀਂ ਸਰਕਾਰ ਨਾਲ ਰਿਸ਼ਤਾ ਬਣਾ ਕੇ ਲੋਕਾਂ ਨੂੰ ਫੈਸਿਲਿਟੀਆਂ ਦਵਾਈਆਂ ਨੇ। ਇਹੀ ਸਾਡੀ ਸੋਚ ਹੈ ਤੇ ਇਹੀ ਅਸੀਂ ਅੱਗੇ ਕਰਾਂਗੇ। ਮੇਰੀ ਗੱਲ ਸੁਣੋ, ਅੱਜ ਪੰਜਾਬ ਦੀਆਂ ਗੱਲਾਂ ਕਰਨ ਵਾਲੇ ਟਿਊਬਵੈੱਲ 'ਤੇ ਆ ਖੜ੍ਹੇ। ਇਸ ਏਰੀਏ ਦੀਆਂ ਸਮੱਸਿਆਵਾਂ ਇਕੱਲੀਆਂ ਟਿਊਬਵੈੱਲ ਦੀ ਸਮੱਸਿਆ? ਅਸੀਂ ਕਹਿੰਦੇ ਹਾਂ ਵੀ ਕੋਈ ਗੱਲ ਨਹੀਂ, ਅਸੀਂ ਇਹ ਕਹਿੰਦੇ ਵੀ ਚਲੋ ਮੂੰਹ ਦਿਖਾਉਣ ਤਾਂ ਆਇਆ, ਉਹਨੂੰ ਪੁੱਛਣ ਜੋਗੇ ਤਾਂ ਹੈਗੇ ਆ ਲੋਕ ਵੀ 9.5 ਸਾਲ ਦੇ MLA ਸਾਹਿਬ ਇੱਕ ਪ੍ਰਾਪਤੀ ਦੱਸ ਦੇਣ ਇਸ ਏਰੀਏ ਵਾਸਤੇ, ਲੁਧਿਆਣੇ ਦੇ ਆਤਮਨਗਰ ਹਲਕੇ ਦੀ ਇੱਕ ਵੀ ਪ੍ਰਾਪਤੀ ਦੱਸ ਦੇਣ, ਤੇ ਅਸੀਂ ਨਾਲ ਦੇ ਹਲਕਿਆਂ ਦੀ ਅਸੀਂ ਦੱਸ ਦਿੰਦੇ ਹਾਂ। ਆਹ ਸੰਜੇ ਹਸਪੀਟਲ ਲੈ ਗਿਆ, ਸੰਜੇ ਕਾਲਜ ਲੈ ਗਿਆ, ਮੈਂ ਆਪਣੇ ਡਾਵਰ ਸਾਹਿਬ ਦਾ ਪ੍ਰੋਜੈਕਟ ਕਿੱਡਾ ਚੱਲਦਾ, ਆਸ਼ੂ ਜੀ ਦੇ ਏਰੀਏ 'ਚ ਕਿੱਡੀ ਡਿਵੈਲਪਮੈਂਟ ਚੱਲ ਰਹੀ ਆ। ਜੇ ਇਸ ਏਰੀਏ ਦਾ ਬੇੜਾ ਗਰਕ ਹੋਇਆ ਤਾਂ ਇਸ MLA ਕਰਕੇ ਹੀ ਹੋਇਆ ਸੀ। ਇਹ ਤਾਂ ਜੇ ਕਾਉਂਸਲਰ ਨਾ ਜਿਤਾਉਂਦੇ ਤਾਂ ਜਿਹੜਾ ਕੰਮ ਹੋ ਰਿਹਾ ਇਹ ਵੀ ਨਹੀਂ ਹੋਣੇ ਸੀ, ਕਿਉਂਕਿ ਇਸ ਬੰਦੇ ਦੀ ਜਿਹੜੀ ਜ਼ਬਾਨ ਤੇ ਸੋਚ ਐਡੀ ਗੰਦੀ ਆ, ਇਹਨੂੰ ਕੋਈ ਮੂੰਹ ਨਹੀਂ ਉੱਤੇ ਲਾ ਕੇ ਰਾਜੀ, ਨਾ CM ਨਾ PM ਇਹਨਾਂ ਨੂੰ ਪੰਜੀ ਦੇਣ ਨੂੰ ਤਿਆਰ ਨਹੀਂ। ਸੋ ਇਹਨਾਂ ਦਾ ਸਰਕਾਰ ਨਾਲ ਕਨੈਕਸ਼ਨ ਹੀ ਹੈ ਨਹੀਂ। ਇਹ ਜਿੱਤਦੇ ਆ ਤੇ ਸਾਈਡ ਹੋ ਕੇ ਬਹਿ ਜਾਂਦੇ ਆ, ਆਪਣੀ ਦੁਕਾਨ ਚਲਾਉਂਦੇ ਆ। ਚਲੋ ਜੇ ਲੋਕਾਂ ਨੂੰ ਕੁਝ ਦੇਣਾ ਤਾਂ ਸਰਕਾਰ ਨਾਲ ਰਾਬਤਾ ਰੱਖਣਾ ਪਊਗਾ। ਹੈਰਾਨੀ ਦੀ ਗੱਲ ਸੁਣਨ ਨੂੰ ਮਿਲੀ, ਜਿਹੜਾ ਲੋਕਾਂ ਨੂੰ ਕ੍ਰਾਂਤੀਕਾਰੀ ਕਹਿੰਦਾ ਹੁੰਦਾ ਸੀ, ਕ੍ਰਾਂਤੀਕਾਰੀ ਸੋਚ ਕਹਿੰਦਾ ਹੁੰਦਾ ਸੀ, ਅੱਜ ਐਡਾ ਫਰਸਟ੍ਰੇਟ ਹੋ ਗਿਆ ਇਹ MLA। ਮੈਂ ਨਾਂ ਨਹੀਂ ਲੈਂਦਾ ਇਹਦਾ, ਇਸ ਗੰਦੇ ਬੰਦੇ ਦਾ ਨਾਂ ਲੈਣਾ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਹੁਣ ਦੁਨੀਆ ਇਹਨੂੰ ਘਰਾਂ 'ਚ ਵੀ ਵਾੜਨੋਂ ਹਟ ਗਈ। ਅੱਜ ਪਾਰਕ 'ਚ ਹੀ ਟਿਊਬਵੈੱਲ ਲਾ ਕੇ ਚਲੇ ਗਿਆ ਪਤੰਦਰ, ਗਲੀਆਂ 'ਚ ਤਾਂ ਕੋਈ ਵੜਦਾ ਨਹੀਂ। ਤੇ ਕਹਿ ਕੇ ਕੀ ਗਿਆ, 5-5, 700 ਰੁਪਏ 'ਚ ਵਿਕੇ ਹੋਏ ਹੋ ਤੁਸੀਂ, ਜਿਹਦੀ ਆ ਰਿਕਾਰਡਿੰਗ ਕੋਲੇ ਆ।
ਵੋਟਰ ਕਹਿੰਦਾ ਜੀ,
ਅੱਜ ਇੰਨੀ ਫਰਸਟ੍ਰੇਸ਼ਨ ਸਿਰ ਤੇ ਚੜ ਗਈ, ਇਹਨਾਂ 5-5, 7-700 ਵਾਲੇ ਬੰਦਿਆਂ ਨੇ ਹੀ ਤੈਨੂੰ ਪਿਛਲੀ ਵਾਰੀ ਜਿਤਾਇਆ ਸੀ, ਜਿਨ੍ਹਾਂ ਨੂੰ ਅੱਜ 5-700 ਕਹਿ ਗਿਆ। ਆ ਸੁਣਾਇਓ ਜੀ ਕਰਾਂ।
ਤੁਸੀਂ ਬੋਰਡ ਲਾ ਲਿਆ ਉਹਦਾ, ਸ਼ਰਮ ਕਰ ਲਓ।
ਸ਼ਰਮ ਕਰ ਲਓ।
ਜਿਹੜੇ ਲੱਖਾਂ ਲਾਇਆ ਉਹਦਾ ਨਹੀਂ, ਜਿਹੜਾ 5-700 ਦੇ ਗਿਆ ਤੇ ਉਹਦਾ ਝੰਡਾ ਚੱਕੀ ਫਿਰੋ। ਹਟ ਜਾਓ ਇਹ ਗੱਲ ਕਰਨ ਤੋਂ। ਤੁਹਾਨੂੰ ਇਹ ਮਾਣ ਤੇ ਪ੍ਰਾਊਡ ਹੋਣਾ ਚਾਹੀਦਾ ਪੂਰੇ ਪੰਜਾਬ ਦੇ ਵਿੱਚੋਂ।
ਸੋ ਆ ਤੁਸੀਂ ਦੇਖਿਆ ਇਹ ਕ੍ਰਾਂਤੀਕਾਰੀ ਐਮਐਲਏ ਲੋਕਾਂ ਨੂੰ ਕੀ ਬੋਲਦਾ। ਸੋ ਅੱਜ ਪਾਗਲ ਹੋ ਗਿਆ। ਜਿਵੇਂ ਨਸ਼ਾ ਸਮੈਕ ਦਾ ਲੱਗਿਆ ਸੀ ਨਾ ਟੱਬਰ ਨੂੰ, ਹੁਣ ਤੋੜ ਜਿਹੜੀ ਉਹ ਨਸ਼ਾ ਹੁਣ ਖਤਮ ਹੋਣ ਵਾਲਾ ਰਹਿ ਗਏ ਪੁੱਤ, ਗਿਣਤੀ ਦੇ 20 ਦਿਨ ਰਹਿ ਗਏ। ਆ ਜਿਪਸੀਆਂ ਜੁਪਸੀਆਂ ਤੁਹਾਡੀਆਂ ਹੁਣ ਖੋਲ੍ਹਣੀਆਂ ਨੇ ਤੇ ਲੋਕਾਂ ਨੇ ਜਿਨ੍ਹਾਂ ਨੇ ਤੁਹਾਨੂੰ ਦਿੱਤੀਆਂ ਸੀ, ਹੁਣ ਤੁਹਾਨੂੰ ਤੋੜ ਲੱਗੀ ਹੋਈ ਆ, ਪਾਗਲ ਹੋਏ ਹੋਏ ਹੋ। ਹੁਣ ਲੋਕਾਂ ਨੂੰ ਕਹਿੰਦੇ ਹੋ 5-5 7-700 'ਚ ਤੁਸੀਂ ਵੋਟਾਂ ਜਿਹੜੀਆਂ ਪਾਉਂਦੇ ਹੋ, 5-5 7-700 'ਚ ਤੁਸੀਂ ਆਪਣਾ ਇਮਾਨ ਵੇਚਦੇ ਹੋ, ਤੇ ਤੂੰ ਇਹਦਾ ਮਤਲਬ 5-5 700 ਦੇ ਕੇ ਖਰੀਦਦਾ ਰਿਹਾ ਜੇ ਤੂੰ ਇਹੋ ਜਿਹੀਆਂ ਗੱਲਾਂ ਕਰਦਾ। ਸੋ ਇਹਨਾਂ ਲੋਕਾਂ ਨੇ ਤੈਨੂੰ ਦੋ ਵਾਰੀ ਜਿਤਾਇਆ, ਐਤਕੀ ਇਹਨਾਂ ਨੇ ਤੈਨੂੰ ਤੇਰੇ ਅੰਜਾਮ ਤੇ ਪਹੁੰਚਾਉਣਾ। ਹਜੇ ਤਾਂ ਕੁਛ ਨਹੀਂ, ਆਹ ਦਵਾਈ ਦੂਈ ਪਹਿਲਾਂ ਹੀ ਲੈ ਲਓ ਜਿਹੜੇ ਤੁਹਾਡੇ ਹਾਲਾਤ ਹੋਏ ਹੋਏ ਨੇ। ਸੋ ਨਹੀਂ ਤਾਂ ਤੁਹਾਨੂੰ ਕਿਤੇ ਹਸਪੀਟਲ ਨਾ ਜਾਣਾ ਪੈ ਜੇ।
SMZ Punjab ਦੇ ਲਈ ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ।